ਦੇਸ਼ ਦੀਆਂ ਤਿੰਨ ਸੌ ਸੱਠ ਕਿਸਾਨ ਜਥੇਬੰਦੀਆਂ ਵੱਲੋਂ ਪੂਰੇ ਦੇਸ਼ ਭਰ ਦੇ ਅੰਦਰ ਭਾਰਤ ਬੰਦ ਦੇ ਚੱਕਾ ਜਾਮ ਦੇ ਪ੍ਰੋਗਰਾਮ ਦੌਰਾਨ ਟਾਂਗਰਾ ਵਿਖੇ ਇਕੱਤਰ ਹੋਏ ਸਤਿਕਾਰਯੋਗ ਕਿਸਾਨ ਮਜ਼ਦੂਰ ਭਰਾਵੋ, ਮੁਲਾਜ਼ਮ ਭਰਾਵੋ, ਸਤਿਕਾਰਯੋਗ ਭੈਣੋ, ਅੱਜ ਪੰਜਾਬ ਦੇ ਅੰਦਰ ਦੋ ਸੌ ਤੋਂ ਵਧੇਰੇ ਥਾਵਾਂ ਤੇ ਪੰਜਾਬ ਦੇ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਨੌਜਵਾਨਾਂ, ਵਿਦਿਆਰਥੀਆਂ ਨੇ ਸੜਕਾਂ ਮੱਲੀਆਂ ਹੋਈਆਂ ਤੇ ਪੰਜਾਬ ਦੀ ਸਰਕਾਰ ਦਾ ਤੇ ਕੇਂਦਰ ਦੀ ਸਰਕਾਰ ਦਾ ਚੱਕਾ ਜਾਮ ਕੀਤਾ ਹੋਇਆ ਹੈ। ਆਪਾਂ ਟਾਂਗਰੇ 'ਚ ਬੈਠੇ ਆ, ਲੋਕ ਲੜ ਰਹੇ ਨੇ। ਜਦੋਂ ਲੋਕ ਲੜਦੇ ਐ ਤਾਂ ਉਹ ਸਮਾਜ ਦੇ ਭਾਗ ਚੰਗੇ ਹੁੰਦੇ ਐ। ਜਦੋਂ ਲੋਕ ਘਰਾਂ 'ਚ ਬਹਿ ਜਾਂਦੇ ਐ ਤੇ ਉਹ ਸਮਾਜ ਦੇ ਵਿਚਾਰਾਂ ਨੂੰ ਜੰਗਾਲ ਲੱਗ ਜਾਂਦਾ ਹੈ। ਜਿਹੜੇ ਲੋਕ ਲੜ ਰਹੇ ਨੇ, ਲੜਦੇ ਲੋਕ ਵਗਦੇ ਪਾਣੀ ਹਮੇਸ਼ਾ ਨਿਰਮਲ ਰਹਿੰਦੇ ਆ, ਸਾਫ਼ ਰਹਿੰਦੇ ਆ, ਸਵੱਛ ਰਹਿੰਦੇ ਆ। ਖੜੇ ਹੋਏ ਪਾਣੀ, ਬੈਠੇ ਹੋਏ ਲੋਕ ਤੇ ਸਰਾਪੇ ਹੋਏ ਜਿਹੜੀਆਂ ਰੂਹਾਂ ਨੇ, ਇਹ ਸਮਾਜ ਦੇ ਉੱਤੇ ਬਹੁਤ ਵੱਡਾ ਬੋਝ ਹੁੰਦੀਆਂ ਤੇ ਸਮਾਜ ਦੇ ਅੰਦਰ ਗੰਦਗੀ ਤੇ ਪ੍ਰਦੂਸ਼ਣ ਪੈਦਾ ਕਰਦੀਆਂ। ਜਿਹੜੀ ਵੀ ਚੀਜ਼ ਨੇ ਸਾਫ਼ ਰਹਿਣਾ ਏ, ਉਹਦੇ ਲਈ ਟਕਰਾਉਣਾ ਬੜਾ ਜ਼ਰੂਰੀ ਹੈ। ਵਗਦਾ ਪਾਣੀ ਟਕਰਾਉਂਦਾ ਏ, ਇਸ ਕਰਕੇ ਸਾਫ਼ ਰਹਿੰਦਾ ਏ। ਛੱਪੜ ਦਾ ਪਾਣੀ ਟਕਰਾਉਣਾ ਬੰਦ ਕਰ ਦਿੰਦਾ ਏ, ਇਸ ਕਰਕੇ ਗੰਧਲਾ ਹੋ ਜਾਂਦਾ ਏ। ਇਵੇਂ ਹੀ ਵਗਦੇ ਵਿਚਾਰ ਨੇ, ਜਿਹੜੇ ਵਿਚਾਰ ਸਦੀਆਂ ਸਦੀਆਂ ਤੋਂ ਲੜਦੇ ਆਏ ਤੇ ਸਦੀਆਂ ਸਦੀਆਂ ਤੱਕ ਇਹਨਾਂ ਨੇ ਅਗਾਂਹ ਵੀ ਲੜਦੇ ਰਹਿਣਾ ਏ, ਉਹ ਵਿਚਾਰ ਹਮੇਸ਼ਾ ਨਿਰਮਲ ਰਹਿੰਦੇ ਐ ਤੇ ਉਹ ਵਿਚਾਰ ਨਾਨਕ ਦੇ ਆਪਣੇ ਹੁੰਦੇ ਐ। ਬਾਬਾ ਨਾਨਕ ਜਿਹਨੇ ਦੁਨੀਆ ਦੇ ਅੰਦਰ ਜਦੋਂ ਫੇਰੀਆਂ ਲਾਈਆਂ, ਛੱਬੀ ਸਾਲ ਤੱਕ ਉਦਾਸੀਆਂ ਦੇ ਮੌਸਮ ਦੇ ਵਿੱਚ ਰਿਹਾ, ਤਾਂ ਬਾਬਾ ਨਾਨਕ ਨੇ ਚੰਗੇ ਵਿਚਾਰਾਂ ਵਾਲੇ ਲੋਕਾਂ ਨੂੰ ਕਿਹਾ ਕਿ ਤੁਸੀਂ ਉੱਜੜ ਜਾਓ। ਬਾਬੇ ਨਾਨਕ ਦੇ ਉੱਜੜਨ ਦੇ ਅਰਥ ਬੜੇ ਵੱਡੇ ਸੀ। ਉਹੀ ਲੋਕ ਉੱਜੜ ਉੱਜੜ ਕੇ ਇੱਥੇ ਟਾਂਗਰੇ, ਛੱਜਲਵੱਡੀ, ਪਿੰਡਰ ਲਾਗੇ ਲਾਗੇ ਬੈਠੇ ਹੋਣਗੇ ਤੇ ਉਹਨਾਂ ਦੇ ਵਾਰਸ ਤੁਸੀਂ ਅੱਜ, ਬਾਬੇ ਨਾਨਕ ਦੇ ਵਾਰਸ ਤੁਸੀਂ ਅੱਜ ਸੜਕਾਂ ਤੇ ਬੈਠੇ ਹੋ, ਜਿਹੜੇ ਬਾਬੇ ਨਾਨਕ ਦੇ ਉਸ ਨਾਅਰੇ ਤੇ ਉੱਜੜ ਕੇ ਆਏ ਸੀਗੇ। ਜਿਹੜੇ ਵਸਦੇ ਸੀ ਜਿਹੜੇ ਵਸਦੇ ਸੀ ਉਹ ਅੱਜ ਵੀ ਆਪਣੇ ਘਰਾਂ 'ਚ ਵਸ ਰਹੇ ਆ। ਇਸ ਕਰਕੇ ਵਸਦੇ ਵਸਦੇ ਰਹਿਣ ਤੇ ਉਜੜੇ ਹੋਏ ਲੋਕ ਸੜਕਾਂ ਤੇ ਆਉਣ, ਮੈਦਾਨਾਂ ਵਿੱਚ ਆਉਣ ਤੇ ਕਿਰਪਾਨਾਂ ਦੇ ਮੁੱਠਿਆਂ ਤੇ ਆਪਣੇ ਹੱਥ ਰੱਖਣ ਦੀ ਕੋਸ਼ਿਸ਼ ਕਰਨ। ਕਿਰਪਾਨਾਂ ਉਡੀਕ ਰਹੀਆਂ ਬੜੇ ਚਿਰਾਂ ਤੋਂ। ਬਾਬਾ ਬੰਦਾ ਬਹਾਦਰ ਤੋਂ ਬਾਅਦ ਬਾਬਾ ਦੀਪ ਸਿੰਘ ਤੋਂ ਬਾਅਦ, ਭਗਤ ਸਿੰਘ ਹੋਰਾਂ ਤੋਂ ਬਾਅਦ ਇਹ ਕਿਰਪਾਨਾਂ ਖੁੰਡੀਆਂ ਹੋ ਰਹੀਆਂ ਤੇ ਉਹ ਕਿਰਪਾਨਾਂ ਮੁੱਠੇ, ਕਿਰਪਾਨਾਂ ਦੇ ਮੁੱਠੇ ਤੁਹਾਡੀਆਂ ਉਡੀਕਾਂ ਕਰ ਰਹੇ ਨੇ ਕਿ ਕਦੋਂ ਉਹ ਸਤਯੁਗੀ ਹੱਥ ਆਉਣਗੇ ਜਿਹੜੇ ਇਹਨਾਂ ਕਿਰਪਾਨਾਂ ਦੇ ਮੁੱਠਿਆਂ ਦੇ ਉੱਤੇ ਪੈਣਗੇ ਤੇ ਜ਼ੁਲਮ ਦਾ ਨਾਸ ਕਰਨਗੇ। ਅੱਜ ਕਿਰਪਾਨਾਂ ਜ਼ਾਲਮਾਂ ਦੇ ਕੋਲ ਚਲੀਆਂ ਗਈਆਂ, ਅੱਜ ਬੰਦੂਕਾਂ ਹਾਕਮਾਂ ਦੇ ਕੋਲ ਚਲੀਆਂ ਗਈਆਂ। ਅੱਜ ਇਹ ਸਾਰਾ ਕੁਝ ਆਪਣੇ ਪੱਲੜੇ 'ਚ ਲਿਆਉਣ ਦੀ ਲੋੜ ਹੈਗੀ ਹੈ। ਇਸ ਕਰਕੇ ਤੁਹਾਡੇ ਸਿਰੜ ਨੂੰ, ਕਿਸਾਨਾਂ ਦੀ ਇਸ ਲੜਾਈ ਨੂੰ ਸਲਾਮ ਹੈ। ਤੁਸੀਂ ਯਾਦ ਕਰੋ ਕਿ ਇਹ ਲੜਾਈ ਅੱਜ ਦੀ ਨਹੀਂ ਹੈ, ਇਹ ਲੜਾਈ ਸਦੀਆਂ ਤੋਂ ਹੈ, ਸਦੀਆਂ ਤੋਂ। ਜਦੋਂ ਬਾਦਸ਼ਾਹ ਸਿਕੰਦਰ ਆਇਆ ਸੀ ਤਾਂ ਪੰਜਾਬੀਆਂ ਨੇ ਵੰਗਾਰ ਪਾਈ। ਸਭ ਤੋਂ ਪਹਿਲਾਂ ਪੋਰਸ ਨੇ, ਇੱਕ ਪੰਜਾਬੀ ਸੀਗਾ। ਉਸ ਤੋਂ ਬਾਅਦ ਜਦੋਂ ਇੱਥੋਂ ਦੀ ਲੰਘਿਆ, ਇਸ ਟਾਂਗਰੇ 'ਚ ਲੜਾਈ ਹੋਈ, ਜੰਡਿਆਲੇ 'ਚ ਲੜਾਈ ਹੋਈ, ਅੱਗੇ ਜਾ ਕੇ ਬਿਆਸ ਦੇ ਪੁਲ ਕੋਲ ਲੜਾਈ ਹੋਈ। ਸਿਕੰਦਰ ਇਸ ਬਿਆਸ ਦੇ ਪੁਲ ਕੋਲੋਂ ਵਾਪਸ ਗਿਆ ਸੀਗਾ। ਉਹ ਦੁਨੀਆ ਦਾ ਜੇਤੂ ਸਿਕੰਦਰ, ਜਿਹਨੇ ਸਹੁੰ ਖਾਧੀ ਸੀ, ਜਿਹਨੇ ਇਰਾਦਾ ਧਾਰਿਆ ਸੀ ਕਿ ਪੂਰੀ ਦੁਨੀਆ ਜਿੱਤਣੀ ਹੈ, ਉਸ ਸਿਕੰਦਰ ਦਾ ਰੱਥ ਉਸ ਸਮੇਂ ਪੰਜਾਬੀਆਂ ਨੇ ਮੋੜਿਆ ਸੀਗਾ। ਅੱਜ ਉਹ ਸਿਕੰਦਰ ਦਾ ਰੱਥ ਜਿਹੜਾ ਹੈ, ਉਹ ਸਿਕੰਦਰ ਦੇ ਰੂਪ ਵਿੱਚ ਨਹੀਂ ਹੈ, ਉਹ ਫਿਰਕਾ ਪ੍ਰਸਤਾਂ ਦੇ ਰੂਪ ਵਿੱਚ ਹੈ, ਜਿਹਦੀ ਅਗਵਾਈ ਨਰਿੰਦਰ ਮੋਦੀ ਕਰ ਰਿਹਾ ਹੈ। ਨਰਿੰਦਰ ਮੋਦੀ ਕੋਈ ਸਧਾਰਨ ਪਾਰਟੀ ਦਾ ਲੀਡਰ ਨਹੀਂ ਹੈ। ਉਹਦੀ ਪਾਰਟੀ ਕਾਂਗਰਸ ਵਰਗੀ ਪਾਰਟੀ ਨਹੀਂ ਹੈ। ਕਾਂਗਰਸ ਦੇ ਨਾਲੋਂ ਕਿਤੇ ਵੱਧ ਬੇਈਮਾਨ ਤੇ ਕਾਂਗਰਸ ਦੇ ਨਾਲੋਂ ਕਿਤੇ ਵੱਧ ਜ਼ਾਲਮਾਂ ਦੀ ਪਾਰਟੀ ਹੈ। ਤੁਸੀਂ ਜਦੋਂ ਉਹਦਾ ਰਾਜ ਮੁਕੰਮਲ ਆਏਗਾ, ਪੰਜਾਬ ਦੇ ਲੋਕ, ਦੇਸ਼ ਦੇ ਲੋਕ ਉੱਨੀ ਸੌ ਚੁਰਾਸੀ ਭੁੱਲ ਜਾਣਗੇ, ਕਿਉਂਕਿ ਨਰਿੰਦਰ ਮੋਦੀ ਚੁਰਾਸੀ ਤੇ ਟਿਕਣ ਵਾਲਾ ਨਹੀਂ ਹੈ। ਨਰਿੰਦਰ ਮੋਦੀ ਹਜ਼ਾਰਾਂ ਨਹੀਂ, ਉਹ ਲੱਖਾਂ ਦੀ ਗਿਣਤੀ 'ਚ ਕਤਲ ਕਰੇਗਾ ਤੇ ਕਤਲ ਕਰਨ ਤੋਂ ਬਾਅਦ ਕਹੇਗਾ ਇਹ ਕਤਲ ਜੈ ਸ਼੍ਰੀ ਰਾਮ ਦੇ ਨਾਂ ਤੇ ਹੋਏ ਹੈ। ਇਸ ਕਰਕੇ ਕਤਲ ਕਰਨ ਵਾਲੇ ਕਾਤਲ ਜਿਹੜੇ ਹੈ, ਉਹ ਰਾਮ ਦੇ ਭਗਤ ਨੇ ਤੇ ਜਿਨ੍ਹਾਂ ਨੂੰ ਕਤਲ ਕੀਤਾ ਇਹ ਰਾਖਸ਼ਾਂ ਦੇ ਚੇਲੇ ਚਾਟੜੇ ਹੈ। ਇਹਨਾਂ ਦੇ ਵੱਡੇ ਵਡੇਰੇ ਕਿਸੇ ਸਮੇਂ ਰਾਖਸ਼ਸ ਹੁੰਦੇ ਸੀ, ਉਹ ਸਾਨੂੰ ਰਾਖਸ਼ਸ ਸਿੱਧ ਕਰਨ ਦੀ ਕੋਸ਼ਿਸ਼ ਕਰੇਗਾ। ਭੈਣੋ ਤੇ ਭਰਾਓ, ਇਹ ਲੜਾਈ ਜਿਹੜੀ ਤੁਸੀਂ ਲੜ ਰਹੇ ਹੋ, ਦੇਸ਼ ਦੀਆਂ ਕਿਸਾਨ ਜਥੇਬੰਦੀਆਂ ਸਾਨੂੰ ਲੱਗਦਾ ਮੁੜਨ ਵਾਲੀਆਂ ਨਹੀਂ ਹੈ। ਇਹ ਲੜਾਈ ਜਿੱਤਣੀ ਹੈ, ਇਹ ਉਦਾਂ ਹੀ ਜਿੱਤਣੀ ਹੈ ਜਿੱਦਾਂ ਸਤਾਰਾਂ ਸੌ ਦਸ ਦੇ ਅੰਦਰ ਚੱਪੜ ਚਿੜੀ ਦੇ ਵਿੱਚ ਬਾਬਾ ਬੰਦਾ ਬਹਾਦਰ ਨੇ ਜਿੱਤੀ ਸੀਗੀ। ਇਹ ਲੜਾਈ ਉਦਾਂ ਹੀ ਜਿੱਤਣੀ ਹੈ। ਇਹ ਲੜਾਈ ਸਧਾਰਨ ਲੜਾਈ ਨਹੀਂ ਹੈ, ਇਹ ਬਹੁਤ ਵੱਡੀ ਲੜਾਈ ਹੈ। ਸਤਾਰਾਂ ਸੌ ਦਸ, ਚੌਦਾਂ ਮਈ ਸਤਾਰਾਂ ਸੌ ਦਸ, ਜਦੋਂ ਬਾਬਾ ਬੰਦਾ ਬਹਾਦਰ ਨੇ ਸਰਹਿੰਦ ਫਤਿਹ ਕੀਤੀ, ਉੱਥੇ ਖਾਲਸਾ ਰਾਜ ਦੇ ਝੰਡੇ ਝੁਲਾਏ, ਤਾਂ ਜਿਹੜਾ ਪਹਿਲਾ ਕੰਮ ਕੀਤਾ ਸੀ ਉਹ ਕਿਸਾਨਾਂ ਨੂੰ, ਮੁਜ਼ਾਰਿਆਂ ਨੂੰ ਜ਼ਮੀਨਾਂ ਦੀ ਮਾਲਕੀ ਦਿੱਤੀ ਸੀ। ਉਹਨਾਂ ਨੇ ਕਿਹਾ ਸੀ ਆਹ ਜ਼ਮੀਨਾਂ ਤੁਹਾਡੀਆਂ ਨੇ, ਇਹ ਰਜਵਾੜਿਆਂ ਦੀਆਂ ਨਹੀਂ ਹੈ, ਇਹ ਜਗੀਰਦਾਰਾਂ ਦੀਆਂ ਨਹੀਂ ਹੈ। ਕਿਸਾਨ ਕਿਸਾਨ ਜ਼ਮੀਨਾਂ ਦੇ ਮਾਲਕ ਬਣੇ। ਤਾਂ ਅੱਜ ਉਸ ਬਾਬਾ ਬੰਦਾ ਬਹਾਦਰ ਤੋਂ ਤਿੰਨ ਸੌ ਦਸ ਸਾਲ ਬਾਅਦ ਉਸ ਫਰੁਖਸ਼ੀਅਰ ਦੇ ਵਾਰਸ, ਔਰੰਗਜ਼ੇਬ ਦੇ ਵਾਰਸ ਅੱਜ ਉਹ ਤਿਲਕ ਲਾ ਕੇ ਬੈਠੇ ਹੋਏ ਐ। ਅੱਜ ਔਰੰਗਜ਼ੇਬ ਦੇ ਵਾਰਸ ਮੁਗਲ ਸਾਮਰਾਜ ਦੇ ਰੂਪ ਵਿੱਚ ਨਹੀਂ ਹੈ, ਉਹ ਅੱਜ ਬ੍ਰਾਹਮਣਵਾਦ ਦੇ ਰੂਪ ਵਿੱਚ ਤੁਹਾਡੇ ਵਿੱਚ ਤਿਲਕ ਲਾ ਕੇ ਬੈਠੇ ਹੋਏ ਐ। ਮੋਦੀ ਉਹਨਾਂ ਦੀ ਅਗਵਾਈ ਕਰਦਾ ਹੈ। ਇਸ ਕਰਕੇ ਮੋਦੀ ਸਧਾਰਨ ਨਹੀਂ ਹੈ। ਮੋਦੀ ਅਗਵਾਈ ਕਿੱਥੋਂ ਲੈਂਦਾ ਹੈ? ਜਦੋਂ ਦੋ ਹਜ਼ਾਰ ਚੌਦਾਂ ਦੇ ਅੰਦਰ ਇਹਨਾਂ ਦੀ ਪਾਰਟੀ ਆਈ ਸੱਤਾ ਦੇ ਵਿੱਚ, ਤਾਂ ਇਹਨਾਂ ਦੀ ਪਾਰਟੀ ਦਾ ਬਿਆਨ ਸੀ ਕਿ ਸਾਡਾ ਰੋਲ ਮਾਡਲ ਕੌਣ ਹੈ? ਉਹਨਾਂ ਨੇ ਕਿਹਾ ਸਾਡਾ ਰੋਲ ਮਾਡਲ ਹਿਟਲਰ ਹੈ। ਹਿਟਲਰ ਹਿਟਲਰ ਕੌਣ ਸੀਗਾ? ਜਿਨਨੇ ਜਰਮਨੀ ਦੇ ਅੰਦਰ ਪੈਂਹਠ ਲੱਖ ਯਹੂਦੀ ਤੇ ਕਾਮਰੇਡ ਕਤਲ ਕੀਤੇ, ਉਹਦਾ ਨਾਂ ਹਿਟਲਰ ਸੀਗਾ। ਪੈਂਹਠ ਲੱਖ। ਤੁਸੀਂ ਅੰਕੜਾ ਦੇਖੋ, ਮੋਦੀ ਪੈਂਹਠ ਲੱਖ ਤੱਕ ਪਹੁੰਚਣਾ ਹੈ, ਪੈਂਹਠ ਲੱਖ ਤੋਂ ਅੱਗੇ ਜਾਣਾ ਹੈ। ਇਹਦੀ ਪਾਰਟੀ ਦਾ ਸਾਰਾ ਪਹਿਰਾਵਾ ਹਿਟਲਰ ਵਾਲਾ ਹੈ, ਇਹਦੀਆਂ ਸਾਰੀਆਂ ਗੱਲਾਂ ਹਿਟਲਰ ਵਾਲੀਆਂ ਨੇ, ਇਹ ਤਾਨਾਸ਼ਾਹ ਹੈ। ਹਿਟਲਰ ਵੀ ਕਹਿੰਦਾ ਸੀ ਰਾਸ਼ਟਰ ਭਗਤੀ, ਰਾਸ਼ਟਰ ਭਗਤੀ, ਰਾਸ਼ਟਰ ਭਗਤੀ। ਮੋਦੀ ਵੀ ਕਹਿੰਦਾ ਹੈ ਰਾਸ਼ਟਰ ਭਗਤੀ, ਰਾਸ਼ਟਰ ਭਗਤੀ, ਰਾਸ਼ਟਰ ਭਗਤੀ। ਹਿਟਲਰ ਕਹਿੰਦਾ ਸੀ ਜਿਹੜਾ ਹਿਟਲਰ ਦੇ ਵਿਰੁੱਧ ਬੋਲਦਾ ਦੇਸ਼ ਧਰੋਹੀ ਹੈ। ਮੋਦੀ ਦੀ ਪਾਰਟੀ ਵੀ ਕਹਿੰਦੀ ਹੈ ਜਿਹੜਾ ਮੋਦੀ ਦੇ ਵਿਰੁੱਧ ਬੋਲਦਾ ਦੇਸ਼ ਧਰੋਹੀ ਹੈ। ਹਿਟਲਰ ਵੀ ਕਹਿੰਦਾ ਸੀ ਕਿ ਇਸ ਦੇਸ਼ ਦੇ ਅੰਦਰ ਦੇਸ਼ ਧਰੋਹੀਆਂ ਲਈ ਕੋਈ ਥਾਂ ਨਹੀਂ, ਦੇਸ਼ ਧਰੋਹੀ ਰੂਸ ਵਿੱਚ ਚਲੇ ਜਾਣ। ਮੋਦੀ ਵੀ ਕਹਿੰਦਾ ਏ ਦੇਸ਼ ਧਰੋਹੀਆਂ ਲਈ ਕੋਈ ਥਾਂ ਨਹੀਂ, ਜਿਹੜੇ ਬੋਲਦੇ ਆ ਉਹ ਪਾਕਿਸਤਾਨ ਚਲੇ ਜਾਣ। ਇਸ ਕਰਕੇ ਬਹੁਤ ਸਮਾਨਤਾਵਾਂ ਹੈ ਭਰਾਓ, ਇਹਨਾਂ ਦੇ ਖਿਲਾਫ ਲੜਾਈ ਹੈ। ਲੜਾਈ ਜਿਹੜੀ ਹੈ ਉਹ ਸਧਾਰਨ ਨਹੀਂ ਹੈ। ਲੜਾਈ ਏਦਾਂ ਨਹੀਂ ਜਿੱਤੀ ਜਾਣੀ। ਕੱਲੀਆਂ ਕਿਸਾਨ ਜਥੇਬੰਦੀਆਂ ਲੜਨਗੀਆਂ, ਮਰਨਗੀਆਂ, ਪਰ ਪ੍ਰਬੰਧ ਬਦਲਣ ਲਈ ਕੱਲੇ ਕਿਸਾਨ ਕਾਫੀ ਨਹੀਂ ਹੈ। ਪ੍ਰਬੰਧ ਬਦਲਣ ਲਈ ਮਜ਼ਦੂਰਾਂ ਦਾ ਆਉਣਾ ਬੜਾ ਜ਼ਰੂਰੀ ਹੈ। ਪ੍ਰਬੰਧ ਬਦਲਣ ਲਈ ਆਗੂ ਸਫਾਂ ਦੇ ਅੰਦਰ ਮਜ਼ਦੂਰ ਜਮਾਤ ਦੇ ਨੁਮਾਇੰਦਿਆਂ ਦਾ ਹੋਣਾ ਬੜਾ ਜ਼ਰੂਰੀ ਹੈ। ਜੇ ਮਜ਼ਦੂਰ ਜਮਾਤ ਦੇ ਨੁਮਾਇੰਦੇ ਅੱਗੇ ਨਾ ਆਏ, ਲੜਾਈ ਨਹੀਂ ਜਿੱਤੀ ਜਾ ਸਕਦੀ, ਕਿਉਂਕਿ ਦੁਨੀਆ ਦੇ ਅੰਦਰ, ਦੁਨੀਆ ਦੀ ਹਿਸਟਰੀ ਦੇ ਅੰਦਰ ਮਜ਼ਦੂਰ ਜਮਾਤ ਫੈਸਲਾ ਕੁਨ ਜਮਾਤ ਹੁੰਦੀ ਹੈ। ਇਸੇ ਕਰਕੇ ਹੀ ਗੁਰੂ ਗੋਬਿੰਦ ਸਿੰਘ ਦਾ ਖਾਲਸਾ ਪੰਥ ਉਹ ਮਜ਼ਦੂਰਾਂ ਦੇ ਵਿੱਚੋਂ ਸੀਗਾ। ਇਸੇ ਕਰਕੇ ਹੀ ਮਾਓ ਦੀ ਫੌਜ ਜਿਹੜੀ ਚੀਨ ਚ ਲੜੀ ਉਹ ਮਜ਼ਦੂਰਾਂ ਦੇ ਵਿੱਚੋਂ ਸੀ। ਲੈਨਨ ਦੀ ਫੌਜ ਜਿਹੜੀ ਰੂਸ ਦੇ ਵਿੱਚ ਲੜੀ, ਉੱਨੀ ਸੌ ਸਤਾਰਾਂ ਦੀ ਕ੍ਰਾਂਤੀ ਕੀਤੀ, ਉਹ ਮਜ਼ਦੂਰਾਂ ਦੇ ਵਿੱਚੋਂ ਸੀ। ਅੱਜ ਇਸ ਲੜਾਈ ਨੇ ਵੱਡੀ ਹੋਣਾ ਹੈ। ਆਪਾਂ ਸਾਰਿਆਂ ਨੇ ਸਹਾਇਕ ਬਣਨਾ ਹੈ। ਮੁਲਾਜ਼ਮ ਹੋਣ, ਵਿਦਿਆਰਥੀ ਹੋਣ, ਨੌਜਵਾਨ ਹੋਣ, ਅਸੀਂ ਸਹਾਇਕ ਤਾਕਤਾਂ ਹੈ ਤੇ ਦੇਸ਼ ਦੀ ਲੜਾਈ ਲੜਨੀ ਹੈ। ਇਹ ਲੜਾਈ ਦੇਸ਼ ਦੀ ਹੈ ਤੇ ਦੇਸ਼ ਕੋਈ ਜ਼ਮੀਨ ਦਾ ਟੁਕੜਾ ਨਹੀਂ ਹੁੰਦਾ, ਦੇਸ਼ ਉੱਥੇ ਵਸਦੇ ਲੋਕਾਂ ਨੂੰ ਕਹਿੰਦੇ ਐ। ਮੋਦੀ ਲਈ ਦੇਸ਼ ਜ਼ਮੀਨ ਹੈ। ਉਹਨੇ ਕਸ਼ਮੀਰ ਹਥਿਆ ਲਿਆ ਤੇ ਕਸ਼ਮੀਰ ਦੇ ਅੰਦਰ ਕਸ਼ਮੀਰੀ ਲੋਕ ਲੜ ਰਹੇ ਆ। ਹੁਣ ਉਹ ਪੰਜਾਬ ਨੂੰ ਹਥਿਆਉਣਾ ਚਾਹੁੰਦਾ ਏ, ਹੁਣ ਉਹ ਪੰਜਾਬ ਨੂੰ ਰਗੜਨਾ ਚਾਹੁੰਦਾ ਏ, ਪੰਜਾਬੀ ਲੋਕ ਲੜ ਰਹੇ ਆ। ਤੇ ਇਹ ਲੜਾਈ ਤੁਸੀਂ ਵਧਾਈ ਦੇ ਹੱਕਦਾਰ ਹੋ ਪੰਜਾਬੀਓ, ਤੁਸੀਂ ਇਕੱਲੇ ਨਹੀਂ ਲੜੇ, ਤੁਸੀਂ ਜਦੋਂ ਲੜੇ ਤੇ ਤੁਹਾਡਾ ਹੋਕਾ ਸੁਣ ਕੇ ਅੱਜ ਪੂਰੇ ਦੇਸ਼ ਦੇ ਚਾਰ ਸੌ ਸੱਤਰ ਜ਼ਿਲ੍ਹਿਆਂ ਦੇ ਅੰਦਰ, ਚਾਰ ਸੌ ਸੱਤਰ ਜ਼ਿਲ੍ਹਿਆਂ ਦੇ ਅੰਦਰ ਤੁਸੀਂ ਲਾਈ ਜਾਓ ਕਿ ਕਿੰਨੇ ਹਜ਼ਾਰ ਥਾਵਾਂ ਤੇ ਆਪਣਾ ਦੇਸ਼ ਬੰਦ ਕੀਤਾ ਪਿਆ, ਕਿਸਾਨਾਂ ਨੇ ਜਾਮ ਕੀਤਾ ਪਿਆ ਏ। ਕਿਸਾਨ ਲੜੇ, ਕਰੋਨਾ ਖਤਮ। ਕਿਸਾਨ ਲੜੇ, ਦਫਾ ਚੁਤਾਲੀ ਖਤਮ। ਤੇ ਜਦੋਂ ਕਿਸਾਨ ਹੋਰ ਲੜਨਗੇ ਤੇ ਆ ਜਿਹੜਾ ਬਾਗੜ ਬਿੱਲਾ ਬੈਠਾ ਚੰਡੀਗੜ੍ਹ ਦੇ ਵਿੱਚ ਕੈਪਟਨ ਦੇ ਨਾਂ ਹੇਠ, ਕੈਪਟਨ ਵੀ ਖਤਮ ਤੇ ਕੈਪਟਨ ਦਾ ਖਤਮ ਤੇ ਇਹਦੇ ਨਾਲ ਦੀਆਂ ਜਦੋਂ ਝੋਟਾ ਮਰ ਜਾਵੇ ਉਹਦੀਆਂ ਚਮਜੂਆਂ ਨਾਲ ਹੀ ਮਰ ਜਾਂਦੀਆਂ। ਤਾਂ ਜਿੰਨੇ ਪਿੰਡਾਂ ਦੇ ਕਸਬਿਆਂ ਦੇ ਇਹ ਚੌਧਰੀ ਕਾਂਗਰਸੀ ਹੈ, ਇਹ ਨਾਲੇ ਹੀ ਖਤਮ ਹੋਣੇ ਹੈ, ਕੋਈ ਫਰਕ ਨਹੀਂ ਹੈ। ਮੋਦੀ ਖਤਮ ਕਰਨਾ, ਕੈਪਟਨ ਖਤਮ ਕਰਨਾ ਤੇ ਅਸੀਂ ਇਹ ਸਾਰੀਆਂ ਚਾਮਜੂਆਂ ਚਮਜੂਆਂ ਇਹ ਚਾਮ ਚੜਿੱਕਾਂ ਜਿਹੜੀਆਂ ਨਾਲ ਚੰਬੜੀਆਂ ਇਹ ਆਪਣੇ ਆਪ ਮਰਨੀਆਂ ਹੈ। ਲੜਾਈ ਬਹੁਤ ਵੱਡੀ ਹੈ। ਮੈਂ ਆਖਰੀ ਬੇਨਤੀ ਕਰਕੇ ਜਗ੍ਹਾ ਲੈਣੀ ਹੈ। ਕਾਨੂੰਨ ਤਿੰਨ ਸੀਗੇ, ਉਹ ਤਿੰਨਾਂ ਤੱਕ ਨਹੀਂ ਰਹੇ, ਉਹਨਾਂ ਨੇ ਚੌਥਾ ਪਰਾਲੀ ਵਾਲਾ ਵੀ ਲਿਆਂਦਾ। ਮਜ਼ਦੂਰਾਂ ਦੇ ਉੱਤੇ ਤਿੰਨ ਕਾਨੂੰਨ ਲਿਆਂਦੇ, ਤਿੰਨ। ਹੁਣ ਮਜ਼ਦੂਰਾਂ ਦੇ ਦਿਹਾੜੀ ਦੇ ਘੰਟੇ ਅੱਠ ਨਹੀਂ ਰਹਿ ਗਏ। ਮਾਲਕ ਜਿੰਨੇ ਮਰਜ਼ੀ ਘੰਟੇ ਕੰਮ ਕਰਾਵੇ, ਕੋਈ ਲਿਮਟ ਨਹੀਂ ਰੱਖੀ। ਦਸ ਘੰਟੇ ਕਰਾਵੇ, ਬਾਰਾਂ ਘੰਟੇ ਕਰਾਵੇ, ਚੌਦਾਂ ਘੰਟੇ ਕਰਾਵੇ, ਕੋਈ ਲਿਮਟ ਨਹੀਂ। ਮਜ਼ਦੂਰਾਂ ਦੇ ਉੱਤੇ ਕਾਨੂੰਨ ਬੜਾ ਜ਼ਬਰਦਸਤ ਹੈ। ਇਹ ਸਾਰੇ ਕਾਨੂੰਨ ਅੰਨੇਵਾਹ ਪਾਸ ਕੀਤੇ ਸੰਸਦ ਦੇ ਅੰਦਰ, ਅੰਨੇਵਾਹ, ਉੱਥੇ ਕੋਈ ਬਹਿਸ ਨਹੀਂ ਹੋਈ। ਅੱਠਾਂ ਦਿਨਾਂ ਦੇ ਵਿੱਚ ਬਾਈ ਕਾਨੂੰਨ ਪਾਸ ਕੀਤੇ ਅੱਠਾਂ ਦਿਨਾਂ 'ਚ ਬੇਈਮਾਨਾਂ ਨੇ। ਤੇ ਮਗਰਲੇ ਦੋ ਦਿਨ, ਇੱਕ ਵੀਹ ਸਤੰਬਰ, ਇੱਕੀ ਸਤੰਬਰ, ਦੋ ਦਿਨਾਂ ਦੇ ਵਿੱਚ ਪੰਦਰਾਂ ਕਾਨੂੰਨ ਪਾਸ ਕੀਤੇ। ਕੋਈ ਬਹਿਸ ਦੀ ਲੋੜ ਨਹੀਂ। ਸੰਸਦ ਛੋਟੀ ਕਰਤੀ, ਵਿਧਾਨ ਸਭਾ ਛੋਟੀਆਂ ਹੋ ਗਈਆਂ, ਤੇ ਹੁਣ ਫਿਰ ਆਪਾਂ ਕਿੱਧਰ ਜਾਈਏ? ਸੰਤ ਰਾਮ ਉਦਾਸੀ ਨੇ ਕਿਹਾ ਸੀ ਨਾ, ਲੋਕੋ ਬਾਜ ਆ ਜਾਓ ਝੂਠੇ ਲੀਡਰਾਂ ਤੋਂ, ਲੋਕੋ ਬਾਜ ਆ ਜਾਓ ਝੂਠੇ ਲੀਡਰਾਂ ਤੋਂ, ਇਹਨਾਂ ਤੁਹਾਨੂੰ ਬਿਲੇ ਲਗਾ ਛੱਡਣਾ, ਇਹਨਾਂ ਦੇਸ਼ ਦਾ ਛੱਡਿਆ ਕੱਖ ਵੀ ਨਹੀਂ, ਇਹਨਾਂ ਤੁਹਾਨੂੰ ਵੀ ਵੇਚ ਕੇ ਖਾ ਛੱਡਣਾ। ਸੰਤ ਰਾਮ ਉਦਾਸੀ ਨੇ ਚਾਲੀ ਸਾਲ ਪਹਿਲਾਂ ਲਿਖਿਆ ਸੀਗਾ। ਅੱਜ ਲਾਈਨ ਲਾਈਨ ਸੱਚੀ ਹੋ ਗਈ। ਤੇ ਇਹਦਾ ਫਿਰ ਮੁਕਾਬਲਾ ਕਿਵੇਂ ਕਰਨਾ ਹੈ? ਇਹਦਾ ਮੁਕਾਬਲਾ ਇਦਾਂ ਤਾਂ ਨਹੀਂ ਹੋਣਾ ਕਿ ਉਡੀਕੀਏ ਸਾਡੀ ਵਾਰੀ ਕਦੋਂ ਆਈ ਆਵੇਗੀ। ਜਰਮਨੀ ਦੇ ਲੋਕਾਂ ਨੇ ਉਡੀਕਿਆ ਸੀ, ਤਾਂ ਉੱਥੋਂ ਦੇ ਇੱਕ ਕਵੀ ਨੇ, ਮਾਰਟਿਨ ਮੋਲਰ ਨੇ ਕਵਿਤਾ ਲਿਖੀ। ਉਹਨੇ ਕਿਹਾ, ਜਦੋਂ ਹਿਟਲਰ, ਜਦੋਂ ਉਹ ਯਹੂਦੀਆਂ ਲਈ ਆਏ ਮੈਂ ਚੁੱਪ ਰਿਹਾ ਕਿਉਂਕਿ ਮੈਂ ਯਹੂਦੀ ਨਹੀਂ ਸੀ। ਫਿਰ ਉਹ ਕਾਮਰੇਡਾਂ ਲਈ ਆਏ, ਮੈਂ ਚੁੱਪ ਰਿਹਾ ਕਿਉਂਕਿ ਮੈਂ ਕਾਮਰੇਡ ਨਹੀਂ ਸੀ। ਫਿਰ ਉਹ ਯੂਨੀਅਨ ਵਾਲਿਆਂ ਲਈ ਆਏ, ਮੈਂ ਚੁੱਪ ਰਿਹਾ ਕਿਉਂਕਿ ਮੈਂ ਯੂਨੀਅਨ ਵਾਲਾ ਨਹੀਂ ਸੀ। ਫਿਰ ਉਹ ਮੇਰੇ ਲਈ ਆਏ, ਤਾਂ ਉਦੋਂ ਤੱਕ ਕੋਈ ਨਹੀਂ ਸੀ ਬਚਿਆ ਜਿਹੜਾ ਬੋਲ ਸਕਦਾ। ਆਪਣੇ ਇੱਥੇ ਵੀ ਕਵਿਤਾਵਾਂ ਲਿਖੀਆਂ, उसके कत्ल पे मैं भी चुप था, अब मेरी बारी है। उसके कत्ल पे मैं भी चुप था, अब मेरी बारी है। मेरे कत्ल पे आप भी चुप हैं, आप अब आपकी बारी है। ਇਸ ਤੋਂ ਬਾਅਦ ਤੁਹਾਡੀ ਵਾਰੀ ਆਉਣ ਵਾਲੀ ਹੈ। ਇਸ ਕਰਕੇ ਆਪਾਂ ਮਾਹੌਲ ਕ੍ਰੀਏਟ ਨਾ ਕਰੀਏ, ਲੜੀਏ। ਲੜਨ ਤੋਂ ਬਗੈਰ ਕੋਈ ਚਾਰਾ ਨਹੀਂ। ਅਸੀਂ ਲੜਾਂਗੇ ਸਾਥੀ ਉਦਾਸ ਮੌਸਮ ਲਈ, ਅਸੀਂ ਲੜਾਂਗੇ ਸਾਥੀ ਗੁਲਾਮ ਸਤਰਾਂ ਲਈ, ਅਸੀਂ ਚੁਣਾਂਗੇ ਸਾਥੀ ਜ਼ਿੰਦਗੀ ਦੇ ਟੁਕੜੇ ਆ। ਜਿਹੜੇ ਟੁਕੜੇ ਤੁਸੀਂ ਚੁਣੇ ਆ, ਇਹ ਜੇ ਲੜਦੇ ਨਾ, ਇਹ ਸਾਡੇ ਨਾਲ ਸੜਕ ਤੇ ਨਹੀਂ ਸੀ ਪੈਣੇ। ਇਹਨਾਂ ਅੱਜ ਵੀ ਸਮਝਣਾ ਸੀ ਕਿ ਪੰਥ ਦਾ ਮਾਲਕ ਜਿਹੜਾ ਬਾਦਲ ਹੀ ਹੈ। ਇਹਨਾਂ ਅੱਜ ਵੀ ਸਮਝਣਾ ਸੀ ਕਿ ਧਰਮ ਨਿਰਪੱਖਤਾ ਦਾ ਜਿਹੜਾ ਮਾਲਕ ਹੈ ਉਹ ਕੈਪਟਨ ਅਮਰਿੰਦਰ ਹੈ। ਇਹਨਾਂ ਅੱਜ ਵੀ ਸਮਝਣਾ ਸੀ ਕਿ ਦੇਸ਼ ਦਾ ਸਭ ਤੋਂ ਵੱਡਾ ਰਾਸ਼ਟਰਵਾਦੀ ਨਰਿੰਦਰ ਮੋਦੀ ਹੈ। ਪਰ ਜਦੋਂ ਲੜੇ ਤਾਂ ਜ਼ਿੰਦਗੀ ਦੇ ਟੁਕੜੇ ਚੁਣ ਲਿਆ ਤੁਹਾਡੇ ਰੂਪ ਵਿੱਚ। ਅਸੀਂ ਲੜਾਂਗੇ ਤਦ ਤੱਕ, ਕਦੋਂ ਤੱਕ? ਅਸੀਂ ਲੜਾਂਗੇ ਤਦ ਤੱਕ ਜਦ ਤੱਕ ਵੀਰੂ ਬੱਕਰੀਆਂ ਵਾਲਾ ਬੱਕਰੀਆਂ ਦਾ ਮੂਤ ਪੀਂਦਾ ਹੈ। ਜਿਹੜਾ ਬੱਕਰੀਆਂ ਪਾਲਦਾ ਉਹ ਦੁੱਧ ਨਹੀਂ ਪੀਂਦਾ, ਉਹ ਬੱਕਰੀਆਂ ਦਾ ਮੂਤ ਪੀਂਦਾ ਹੈ। ਅਸੀਂ ਲੜਾਂਗੇ ਜਦ ਤੱਕ, ਤਦ ਤੱਕ ਜਦੋਂ ਤੱਕ ਖਿੜੇ ਹੋਏ ਸਰੋਂ ਦੇ ਫੁੱਲਾਂ ਨੂੰ ਸੁੰਘਣ ਲਈ ਕਿਸਾਨ ਕੋਲ ਸਮਾਂ ਨਹੀਂ ਹੁੰਦਾ। ਉਹ ਆਪਣੇ ਫੁੱਲ ਨਹੀਂ ਸੁੰਘਦਾ ਕਿਉਂਕਿ ਵੇਚ ਦਿੰਦਾ ਹੈ। ਇਹ ਲੜਾਈ ਬਹੁਤ ਵੱਡੀ ਹੈ। ਜਦੋਂ ਬੰਦੂਕ ਨਾ ਹੋਈ ਤਲਵਾਰ ਹੋਏਗੀ, ਜਦੋਂ ਤਲਵਾਰ ਨਾ ਹੋਈ ਲੜਨ ਦੀ ਲਗਨ ਹੋਏਗੀ, ਲੜਨ ਦੀ ਜਾਂਚ ਨਾ ਹੋਈ ਤਾਂ ਲੜਨ ਦੀ ਲੋੜ ਹੋਏਗੀ। ਅੱਜ ਲੋੜ ਪੈ ਗਈ ਹੈ। ਇਸ ਕਰਕੇ ਮੈਦਾਨ ਦੇ ਵਿੱਚ ਲੜਾਈ ਲੜਨੀ ਹੈ, ਲੜਾਈ ਜਿੱਤਣੀ ਹੈ। ਬਾਬੇ ਬੰਦਾ ਬਹਾਦਰ ਨੂੰ ਯਾਦ ਕਰਨਾ ਹੈ। ਬੰਦਾ ਬਹਾਦਰ ਨੂੰ ਯਾਦ ਕਰਨ ਤੋਂ ਬਗੈਰ ਲੜਾਈ ਨਹੀਂ ਜਿੱਤ ਸਕਦੇ। ਭਗਤ ਸਿੰਘ ਨੂੰ ਯਾਦ ਰੱਖੋ, ਊਧਮ ਸਿੰਘ ਨੂੰ ਯਾਦ ਰੱਖੋ, ਕਰਤਾਰ ਸਿੰਘ ਸਰਾਭੇ ਨੂੰ ਯਾਦ ਰੱਖੋ। ਦੁਸ਼ਮਣਾਂ ਦੀ ਹਿੱਕ ਦੇ ਵਿੱਚ ਸਿੱਧੇ ਹੋ ਕੇ ਟੱਕਰੇ ਸੀਗੇ ਤੇ ਉਹਨਾਂ ਨੇ ਆਪਣੇ ਝੰਡੇ ਸਿੱਧੇ ਉੱਥੇ ਗੱਡੇ ਸੀਗੇ। ਉਹ ਦੁਬਾਰਾ ਝੰਡੇ ਚੁੱਕਣ ਦੀ ਲੋੜ ਹੈ ਤੇ ਦੁਬਾਰਾ ਝੰਡੇ ਝੁਲਾਉਣ ਦੀ ਲੋੜ ਹੈ। ਆ ਨੀਲੇ, ਪੀਲੇ, ਲਾਲ, ਹਰੇ ਇਹ ਝੰਡੇ ਸਾਡੀ ਤਾਕਤ ਦੀ ਨਿਸ਼ਾਨੀ ਹੈ ਤੇ ਇਸ ਤਾਕਤ ਨੂੰ ਆਪਾਂ ਜਿੱਤ 'ਚ ਬਦਲਣਾ ਹੈ। ਤੁਹਾਡਾ ਕਿਸਾਨੋ, ਤੁਹਾਡਾ ਮਜ਼ਦੂਰੋ, ਤੁਹਾਡਾ ਦੇਣ ਦੁਨੀਆ ਦੇਸ਼ ਨਹੀਂ ਦੇ ਸਕੇਗਾ। ਲੜਾਈ ਦੇ ਵਿੱਚ ਪਿੱਛੇ ਨਾ ਮੁੜਿਓ, ਆਪਣੀਆਂ ਜਥੇਬੰਦੀਆਂ ਨੂੰ ਹੌਸਲਾ ਦਿਓ, ਹਿੰਮਤ ਦਿਓ ਕਿ ਤੁਹਾਨੂੰ ਸੱਦਾ ਦਿੱਤਾ ਤੇ ਤੁਸੀਂ ਲੱਖਾਂ ਦੀ ਗਿਣਤੀ ਵਿੱਚ ਆਓ। ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।